ਜੈ ਹਿੰਦ ਸਰ, ਮੇਰਾ ਨਾਮ ਅਮਨਦੀਪ ਕੁਮਾਰ ਹੈ, ਮੈਂ ਆਰਮੀ ਅਫਸਰ ਬਣਨਾ ਚਾਹੁੰਦਾ ਹਾਂ।
ਜੈ ਹਿੰਦ ਸਰ, ਮੇਰਾ ਨਾਮ ਜਸਪਾਲ ਸਿੰਘ ਹੈ, ਮੈਂ ਆਰਮੀ ਅਫਸਰ ਬਣਨਾ ਚਾਹੁੰਦਾ ਹਾਂ।
ਜੈ ਹਿੰਦ ਸਰ, ਮੇਰਾ ਨਾਮ ਖੁਸ਼ਵਿੰਦਰ ਸਿੰਘ ਹੈ, ਮੈਂ ਆਰਮੀ ਆਫੀਸਰ ਬਣਨਾ ਚਾਹੁੰਦਾ ਹਾਂ।
ਜੈ ਹਿੰਦ ਸਰ, ਮੈਂ ਕ੍ਰਿਸ਼ਨ ਸਿੰਘ ਹਾਂ, ਮੈਂ ਆਰਮੀ ਅਫਸਰ ਬਣਨਾ ਚਾਹੁੰਦਾ ਹਾਂ।
ਜੈ ਹਿੰਦ ਸਰ, ਮੇਰਾ ਨਾਮ ਜਰਨੈਲ ਸਿੰਘ ਹੈ, ਮੈਂ ਆਰਮੀ ਅਫਸਰ ਬਣਨਾ ਚਾਹੁੰਦਾ ਹਾਂ।
ਜੈ ਹਿੰਦ ਸਰ, ਮੇਰਾ ਨਾਮ ਵਰਿੰਦਰ ਸਿੰਘ ਹੈ, ਮੈਂ ਆਰਮੀ ਆਰਮੀ ਅਫਸਰ ਬਣਨਾ ਚਾਹੁੰਦਾ ਹਾਂ।
ਜੈ ਹਿੰਦ ਸਰ, ਮੇਰਾ ਨਾਮ ਸਨਵੀਰ ਸਿੰਘ ਹੈ, ਮੈਂ ਆਰਮੀ ਅਫਸਰ ਬਣਨਾ ਚਾਹੁੰਦਾ ਹਾਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਫਾਸਟ ਕਰੋ, ਫਾਸਟ। ਪਿੱਛੋਂ ਛਲ, ਉਹ ਸਾਹਮਣੇ ਦੀਵਾਰ ਨੂੰ ਟੱਚ ਕਰਕੇ ਆਉਣਾ। ਰੈਡੀ ਗੋ। ਵਾਪਸ ਵਾਪਸ ਵੀ ਉਨੀ ਸਪੀਡ ਨਾਲ ਹੀ ਆਉਣਾ। ਪੌੜੀਆਂ ਨੂੰ ਟੱਚ ਕਰਕੇ ਆਉਣਾ। ਰੈਡੀ ਗੋ। ਸ਼ਾਬਾਸ਼ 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 ਸ਼ਾਬਾਸ਼। ਇੱਕ ਦੂਜੇ ਨੂੰ ਕ੍ਰਾਸ ਕਰੋ, ਸੱਜੇ ਪਾਸੇ ਦੀ ਕ੍ਰਾਸ ਕਰਨਾ। ਸ਼ਾਬਾਸ਼ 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 ਸ਼ਾਬਾਸ਼। ਐਡਵਾਂਸ ਅੰਡਰ ਗ੍ਰਿਪ ਅਪ, ਇੱਕ ਡਾਊਨ, ਦੋ ਡਾਊਨ, ਤਿੰਨ ਡਾਊਨ। ਅਮਨਦੀਪ ਸਿੱਧੀਆਂ ਕਰ ਬਾਵਾਂ। ਚਾਰ ਡਾਊਨ, ਪੰਜ ਡਾਊਨ, ਛੇ ਡਾਊਨ, ਸੱਤ ਡਾਊਨ। ਨੈਕਸਟ ਬਦਲੀ। ਜੋ ਸ਼ਾਬਾਸ਼, ਇਹ ਕਵਰ ਕਰੋ ਸੰਦੀਪ। ਸ਼ਾਬਾਸ਼ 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 ਸ਼ਾਬਾਸ਼। ਇਹ ਅੱਗੇ ਵਾਲੇ ਨੂੰ ਸੱਜੇ ਪਾਸੇ ਦੀ ਕ੍ਰੋਸ ਕਰਨਾ। ਹਾਂ, ਦੇਖਦੇ ਹਾਂ ਕਿਹੜੇ ਕਿਹੜੇ ਕ੍ਰੋਸ ਕਰਦੇ ਆ। ਹਾਂ ਸੰਦੀਪ, ਤੇਰਾ ਬੁਰਾ ਹਾਲ ਆ ਓਏ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂ ਸੰਦੀਪ, ਤੂੰ ਕਿਹਨੂੰ ਕਿਹਨੂੰ ਕ੍ਰੋਸ ਕਰਤਾ? ਸ਼ਾਬਾਸ਼।
ਇਹ ਹੁਣ ਤੁਹਾਡੇ ਕੋਲੇ ਬਾਲ ਆ ਰਹੀ ਆ ਤੇ ਦੇਖਾਂਗੇ ਵੀ ਬਾਲ ਨੂੰ ਕੀ ਕਰਦੇ ਹੋ ਤੁਸੀਂ। ਹਾਂ ਅਮਨਦੀਪ, ਚੱਲ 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 ਜਰਨੈਲ, ਸ਼ਾਬਾਸ਼।